ਲਓ ਜੀ, ਆ ਨਵੀਂ ਸੁਣ ਲਓ, ਇੱਕ ਬਹੁਤ ਵੱਡਾ ਤੇ ਨਵਾਂ ਬਿਆਨ ਆਇਆ। ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਕਾਂਗਰਸ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨੇਗੀ? ਇਸ ਸਵਾਲ ਤੇ ਵੱਡੀ ਚਰਚਾ ਛਿੜ ਗਈ ਹੈ, ਕਿਉਂਕਿ ਇਹ ਬਹੁਤ ਵੱਡੀ ਮੰਗ ਕੀਤੀ ਹੈ ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਸਿੱਧੂ ਨੇ। ਉਹਨੇ ਕਿਹਾ ਕਿ ਜੇ ਨਵਜੋਤ ਸਿੱਧੂ ਨੂੰ ਸਿਆਸਤ ਦੇ ਵਿੱਚ ਲਿਆਉਣਾ ਹੈ ਤਾਂ ਉਹ ਸਿਆਸਤ ਦੇ ਵਿੱਚ ਤਾਂ ਸਰਗਰਮ ਹੋਣਗੇ ਜੇਕਰ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਦਾ, CM ਦਾ ਚਿਹਰਾ ਐਲਾਨ ਕੀਤਾ ਜਾਵੇਗਾ। ਇਹ ਬਿਆਨ ਕੱਲ ਜਿਹੜੀ ਨਵਜੋਤ ਸਿੱਧੂ ਹੋਰਾਂ ਦੀ ਪਤਨੀ ਡਾਕਟਰ ਨਵਜੋਤ ਸਿੱਧੂ ਹੈ, ਉਹਨੇ ਉਦੋਂ ਦਿੱਤਾ ਜਦੋਂ ਉਹ ਗਵਰਨਰ ਨੂੰ ਮਿਲਣ ਦੇ ਲਈ ਗਈ ਸੀ। ਪੱਤਰਕਾਰਾਂ ਨੇ ਪੁੱਛਿਆ ਵੀ ਨਵਜੋਤ ਸਿੱਧੂ ਸਿਆਸਤ 'ਚ ਕਦੋਂ ਆਉਣਗੇ, ਤਾਂ ਉਹਨੇ ਬਹੁਤ ਵੱਡਾ ਬਿਆਨ ਦਾਗਿਆ ਜਿਹਦੇ ਤੇ ਕਈ ਸਵਾਲ ਨੇ ਜਿਨ੍ਹਾਂ ਤੇ ਆਪਾਂ ਗੱਲ ਕਰਨੀ ਹੈ। ਨਵਜੋਤ ਸਿੱਧੂ ਨੇ ਸਪਸ਼ਟ ਕਿਹਾ ਬਿਨਾਂ ਕੋਈ ਸੰਗ ਝਿਜਕ, ਉਹ ਕਹਿੰਦੀ ਵੀ ਨਵਜੋਤ ਸਿੱਧੂ ਸਿਆਸਤ 'ਚ ਆਉਣਗੇ, ਪਰ ਉਦੋਂ ਆਉਣਗੇ ਜਦੋਂ ਉਹਨਾਂ ਨੂੰ ਮੁੱਖ ਮੰਤਰੀ ਦੇ ਚਿਹਰੇ ਵਜੋਂ ਐਲਾਨ ਕੀਤਾ ਜਾਵੇਗਾ। ਉਹ ਕਹਿੰਦੀ ਸਾਡੇ ਕੋਲ ਕਰੋੜਾਂ ਰੁਪਏ ਲਾਉਣ ਲਈ ਤਾਂ ਹੈ ਨਹੀਂ, ਪਰ ਅਸੀਂ, ਯਾਨੀ ਉਹ ਆਪਣੇ ਪਰਿਵਾਰ ਦੀ ਗੱਲ ਕਰ ਰਹੀ ਸੀ, ਵੀ ਅਸੀਂ ਪੂਰੇ ਪੰਜਾਬ ਨੂੰ ਗੋਲਡਨ ਪੰਜਾਬ ਬਣਾ ਸਕਦੇ ਹਾਂ, ਸੁਨਹਿਰੀ ਪੰਜਾਬ ਬਣਾ ਸਕਦੇ ਹਾਂ ਔਰ ਪੰਜਾਬ 'ਚੋਂ ਸਾਰੇ ਦੁੱਖ ਤਕਲੀਫਾਂ ਅਸੀਂ ਦੂਰ ਕਰ ਸਕਦੇ ਹਾਂ ਜੇ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਕਾਂਗਰਸ ਐਲਾਨ ਕਰ ਦੇਵੇ। ਨਾਲੇ ਇਹ ਵੀ ਕਿਹਾ ਉਹਨੇ, ਕਹਿੰਦੀ ਬਾਕੀ ਕਈ ਸਾਰੇ ਨੇ ਜਿਹੜੇ ਰੋਜ਼ ਮੁੱਖ ਮੰਤਰੀ ਬਣ ਕੇ ਸੌਂਦੇ ਨੇ, ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਸਮਝਦੇ ਨੇ, ਪਰ ਉਹਨਾਂ ਦੇ ਅੰਦਰ ਜਿਹੜੀ ਖਿੱਚੋਤਾਣ ਹੈ ਉਹ ਕੁਝ ਨਹੀਂ ਬਣਨ ਦੇ ਰਹੀ। ਹੁਣ ਤੁਸੀਂ ਜ਼ਰਾ ਦੱਸੋ ਵੀ ਕੀ ਇਹ ਜਿਹੜਾ ਬਿਆਨ ਦਿੱਤਾ ਹੈ ਬੀਬੀ ਨਵਜੋਤ ਸਿੱਧੂ ਨੇ, ਕੀ ਇਹ ਬਿਆਨ ਠੀਕ ਹੈ? ਪਹਿਲਾ ਸਵਾਲ, ਜੇਕਰ ਨਵਜੋਤ ਸਿੱਧੂ ਨੂੰ ਕਾਂਗਰਸ ਮੁੱਖ ਮੰਤਰੀ ਦਾ ਚਿਹਰਾ ਐਲਾਨ ਦੇਵੇ ਤਾਂ ਕੀ ਕਾਂਗਰਸ ਪੰਜਾਬ 'ਚ ਜਿੱਤ ਜਾਏਗੀ? ਦੂਜਾ ਸਵਾਲ, ਕੀ ਕਾਂਗਰਸ ਮੁੱਖ ਮੰਤਰੀ ਦਾ ਚਿਹਰਾ ਨਵਜੋਤ ਸਿੱਧੂ ਨੂੰ ਐਲਾਨ ਸਕਦੀ ਹੈ, ਜਿਹੜਾ ਕਿ ਪਿਛਲੇ ਕਈ ਸਾਲਾਂ ਤੋਂ, ਲਗਭਗ ਢਾਈ ਸਾਲ ਹੋ ਗਏ, ਉਹ ਬਿਲਕੁਲ ਚੁੱਪ ਤੇ ਸਾਇਲੈਂਟ ਬੈਠਾ? ਤੀਜਾ ਸਵਾਲ, ਜਿਹੜਾ ਦਾਅਵਾ ਕੀਤਾ ਬੀਬੀ ਨਵਜੋਤ ਸਿੱਧੂ ਨੇ ਵੀ ਜੇਕਰ ਸਾਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਵੇ ਤਾਂ ਗੋਲਡਨ ਪੰਜਾਬ ਬਣ ਜਾਏਗਾ, ਸੁਨਹਿਰੀ ਪੰਜਾਬ, ਕੀ ਇਹ ਸੱਚ ਹੈ? ਕੀ ਇਹ ਸੰਭਵ ਹੈ?
ਤਿੰਨਾਂ ਸਵਾਲਾਂ ਤੇ ਗੱਲ ਕਰਦੇ ਹਾਂ। ਪਹਿਲੀ ਤਾਂ ਗੱਲ ਇਹ ਵੀ ਕਾਂਗਰਸ ਸ਼ਾਇਦ ਇਦਾਂ ਕਦੇ ਨਹੀਂ ਕਰੇਗੀ ਕਿ ਜਿਹੜਾ ਬੰਦਾ ਦੋ ਢਾਈ ਸਾਲ ਤੋਂ ਬਿਲਕੁਲ ਸਰਗਰਮ ਨਹੀਂ ਹੈਗਾ, ਚੁੱਪ ਬੈਠਾ ਤੇ ਦੂਜਿਆਂ ਨੂੰ ਛੱਡ ਕੇ, ਤੇ ਜੇ ਕਾਂਗਰਸ ਉਹਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਕਰੇਗੀ ਤਾਂ ਫਿਰ ਬਾਕੀ ਕਿੱਧਰ ਜਾਣਗੇ? ਕੀ ਬਾਕੀ ਸਪੋਰਟ ਕਰ ਪਾਉਣਗੇ ਕਾਂਗਰਸ ਦੀ? ਸਵਾਲ ਇਹ ਲੱਗਦਾ ਨਹੀਂ ਸੰਭਵ। ਦੂਜੀ ਗੱਲ, ਜੇ ਨਵਜੋਤ ਸਿੱਧੂ ਨੂੰ ਚਿਹਰਾ ਐਲਾਨ ਵੀ ਦੇਣ, ਕੀ ਜਿਹੜਾ ਨਵਜੋਤ ਸਿੰਘ ਸਿੱਧੂ ਕਦੇ ਸਿਆਸਤ 'ਚ ਸਰਗਰਮ, ਕਦੇ ਬਾਹਰ, ਪਹਿਲਾਂ ਬੀਜੇਪੀ 'ਚ, ਫਿਰ ਕਾਂਗਰਸ 'ਚ, ਕਦੇ ਇੱਧਰ ਕਦੇ ਉੱਧਰ, ਕੀ ਉਸ ਨਵਜੋਤ ਸਿੰਘ ਸਿੱਧੂ ਸਾਹਿਬ ਦੇ ਉੱਪਰ ਲੋਕ ਪੂਰਨ ਭਰੋਸਾ ਕਰਕੇ ਤੇ ਉਹਨੂੰ ਪੰਜਾਬ ਦੀ ਅਗਵਾਈ ਦੇਣਗੇ? ਅਗਲਾ ਜਿਹੜਾ ਦਾਅਵਾ ਕੀਤਾ ਵੀ ਅਸੀਂ ਗੋਲਡਨ ਪੰਜਾਬ, ਸੁਨਹਿਰੀ ਪੰਜਾਬ ਬਣਾ ਦਿਆਂਗੇ, ਮੈਨੂੰ ਲੱਗਦਾ ਭਾਈ ਇਹ ਤਾਂ ਸਾਰੇ ਮੁੱਖ ਮੰਤਰੀਆਂ ਦੇ ਪਰਿਵਾਰਾਂ ਨੂੰ ਹੀ ਪਹਿਲਾਂ ਲੱਗਦਾ ਸੀ, ਬਾਅਦ ਚ ਇਹਦੇ ਬਾਰੇ ਕੋਈ ਬੋਲਦਾ ਨਹੀਂ। ਇਹ ਤਾਂ ਇਹ ਤਾਂ ਸੁਖਬੀਰ ਬਾਦਲ ਹੋਰੀ ਵੀ ਪਹਿਲਾਂ ਕਹਿੰਦੇ ਸੀ। ਇਹ ਤਾਂ ਜਦੋਂ ਸਰਕਾਰ ਨਹੀਂ, ਕੈਪਟਨ ਵੀ ਮੁੱਖ ਮੰਤਰੀ ਬਣਨ ਲਈ ਇਹੀ ਸੁਪਨੇ ਦਿਖਾਉਂਦਾ ਸੀ। ਭਗਵੰਤ ਮਾਨ ਸਾਹਿਬ ਜਦੋਂ ਨਹੀਂ ਸੀ ਬਣੇ, ਉਦੋਂ ਆਹੀ ਸੁਪਨੇ ਸੀ ਨਾ ਵੀ ਅਸੀਂ ਐਸਾ ਪੰਜਾਬ ਚਾਹੁੰਦੇ ਆ, ਰੰਗਲਾ ਪੰਜਾਬ। ਕੀ ਬਣਿਆ ਹੈ? ਸੋ ਦੇਖੋ, ਪੰਜਾਬ ਕੀ ਚਾਹੁੰਦਾ ਹੈ ਤੇ ਪੰਜਾਬ ਕਿੱਦਾਂ ਖੁਸ਼ਹਾਲ ਹੋ ਸਕਦਾ ਹੈ। ਜਿਹੜੀ ਵੀ ਪਾਰਟੀ ਇਹ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨੇ ਉਹਨਾਂ ਨੂੰ ਲਾਗੂ ਕਰਨ ਤੋਂ ਪਿੱਛੇ ਨਹੀਂ ਹਟਦੀ, ਔਰ ਇਹ ਪੂੰਜੀਪਤੀਆਂ ਦੀਆਂ ਨੀਤੀਆਂ ਨੂੰ ਜਦੋਂ ਤੱਕ ਛੱਡਿਆ ਨਹੀਂ ਜਾਂਦਾ, ਉਦੋਂ ਤੱਕ ਪੰਜਾਬ ਖੁਸ਼ਹਾਲ ਨਹੀਂ ਹੋ ਸਕਦਾ। ਇਹ ਗੱਲ ਦੀ ਗਰੰਟੀ ਹੈ। ਤੇ ਨਵਜੋਤ ਸਿੱਧੂ ਸਾਹਿਬ ਦੀ ਜਿਹੜੀ ਸਮਝ ਹੈ, ਕਿ ਉਹ ਸੱਚੀ ਮੁੱਚੀ ਐਵੇਂ ਹੈਗੀ ਹੈ ਵੀ ਜਿਹੜਾ ਸਾਰਾ ਪ੍ਰਾਈਵੇਟਾਈਜੇਸ਼ਨ ਵੱਲ ਵੱਧ ਰਿਹਾ ਕੰਮ, ਸਰਕਾਰੀ ਅਦਾਰੇ ਹੌਲੀ ਹੌਲੀ ਬੰਦ ਕੀਤੇ ਜਾ ਰਹੇ ਨੇ, ਵੀ ਉਹ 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 ਕੰਮ ਬੰਦ ਕਰਨਾ? ਕੀ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕਦੇ ਇਹ ਗੱਲਾਂ ਕੀਤੀਆਂ ਨੇ ਵੀ ਕਾਰਪੋਰੇਟ ਘਰਾਣੇ ਐਦਾਂ ਐਦਾਂ ਕਰਕੇ ਐ ਲੁੱਟੀ ਜਾਂਦੇ ਨੇ? ਕੀ ਨਵਜੋਤ ਸਿੰਘ ਸਿੱਧੂ ਸਾਹਿਬ ਦੀ ਸਮਝ ਜਿਹੜੀ ਆ ਉਹ ਇਕਨੋਮਿਕਲੀ ਇਸ ਤਰ੍ਹਾਂ ਦੀ ਹੈਗੀ ਆ? ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ। ਇਹ ਗੱਲ ਕਲੀਅਰ ਹੈ। ਸੁਣਿਆ ਤੁਸੀਂ ਵੀ, ਅਸੀਂ ਵੀ ਕਦੇ ਨਹੀਂ ਬੋਲੇ ਹੋ। ਤੇ ਜਿਹੜੀ ਵੀ ਪਾਰਟੀ, ਜਿਹੜਾ ਵੀ ਬੰਦਾ ਮੁੱਖ ਜੜ ਤੇ ਉਂਗਲ ਨਹੀਂ ਧਰਦਾ, ਉਹ ਪੰਜਾਬ ਦਾ ਕੁਝ ਨਹੀਂ ਸਵਾਰ ਸਕਦਾ। ਪੰਜਾਬ 'ਚ ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਪੰਜਾਬ ਦੇ ਕਿਸਾਨ ਕਰਜ਼ਿਆਂ 'ਚ ਨੇ, ਪੰਜਾਬ ਦਾ ਮਜ਼ਦੂਰ ਬੁਰੀ ਹਾਲਤ 'ਚ ਹੈ, ਕੱਚੇ ਮੁਲਾਜ਼ਮ ਨੇ। ਇਹ ਸਾਰਾ ਕੁਝ ਕਾਰਪੋਰੇਟ ਪੱਖੀ ਨੀਤੀਆਂ ਕਾਰਨ ਹੈ। ਪਰ ਜਿਹੜਾ ਵੀ ਕੋਈ ਲੀਡਰ ਜਾਂ ਪਾਰਟੀ ਉਹਨਾਂ ਨੀਤੀਆਂ ਦੇ ਉਲਟ ਨਹੀਂ ਹੈ, ਉਹ ਪੰਜਾਬ ਦਾ ਕੱਖ ਨਹੀਂ ਸਵਾਰ ਸਕਦਾ। ਜੋ ਮਰਜ਼ੀ ਜਿਹਨੂੰ ਮਰਜ਼ੀ ਬਣਾ ਦਿਓ, ਜੇ ਮੈਂ ਨਹੀਂ ਆ ਤਾਂ ਮੈਨੂੰ ਵੀ ਬਣਾ ਦਿਓ ਤਾਂ ਵੀ ਨਹੀਂ। ਸਿਸਟਮ ਦੇ ਪਿੱਛੇ ਉਹ ਘਰਾਣੇ ਜਿਹੜੇ ਨੇ ਉਹ ਕੰਮ ਕਰ ਰਹੇ ਨੇ ਤੇ ਉਹ ਆਪਦੇ ਹਿਸਾਬ ਨਾਲ ਸਭ ਕੁਝ ਕਰਾਉਂਦੇ ਪਏ ਨੇ। ਇਹੀ ਅੱਜ ਦਾ ਸੱਚ ਹੈ। ਹੁਣ ਨਵਜੋਤ ਸਿੰਘ ਸਿੱਧੂ ਸਾਹਿਬ ਪਹਿਲਾਂ ਜਿਹੜੇ ਮਹਿਕਮਿਆਂ ਦੇ ਮੰਤਰੀ ਵੀ ਰਹੇ ਨੇ, ਜਿਹੜੇ ਮਹਿਕਮਿਆਂ ਦੇ ਮੰਤਰੀ ਰਹੇ ਉਹਨਾਂ ਦਾ ਉਹਨਾਂ ਨੇ ਕੀ ਕਰਤਾ? ਭਾਵੇਂ ਅੱਜ ਉਹ ਆਰਾਮ ਨਾਲ ਕਹਿ ਦੇਣ ਵੀ ਵੇਖੋ ਜੀ ਮੇਰੇ ਕੋਲ ਪਾਵਰ ਨਹੀਂ ਸੀ ਪੂਰੀ ਹੁੰਦੀ, ਉਦੋਂ ਕੈਪਟਨ ਆਏ ਸੀ ਜੋ ਸੀ, ਪਰ ਨਹੀਂ, ਕੁਛ ਤਾਂ ਹੁੰਦਾ ਹੀ ਸੀ। ਨਵਜੋਤ ਸਿੰਘ ਸਿੱਧੂ ਸਾਹਿਬ ਪ੍ਰਧਾਨ ਵੀ ਰਹੇ ਕਾਂਗਰਸ ਦੇ, ਖੱਖੜੀਆਂ ਕਰੇਲੇ ਕਾਂਗਰਸ ਹੋਈ ਫਿਰੀ ਹੈ ਉਦੋਂ। ਨਵਜੋਤ ਸਿੰਘ ਸਿੱਧੂ ਸਾਹਿਬ ਪਿਛਲੇ ਟਾਈਮ ਤੋਂ ਪੈਸਿਵ ਨੇ ਪੋਲਿਟਿਕਸ 'ਚ, ਇਸ ਕਰਕੇ ਨਹੀਂ ਕਿ ਸਿਧਾਂਤ ਬਹੁਤ ਵੱਖਰੇ ਨੇ, ਇਸ ਕਰਕੇ ਵੀ ਮਨਪਸੰਦ ਅਹੁਦੇ ਨਹੀਂ ਮਿਲਦੇ। ਅੱਜ ਵੀ ਉਹਨਾਂ ਦੀ ਜਿਹੜੀ ਧਰਮ ਪਤਨੀ ਬੀਬੀ ਨਵਜੋਤ ਸਿੱਧੂ ਜੀ ਹੈ, ਉਹਨਾਂ ਨੇ ਗੱਲ ਅਹੁਦੇ ਦੀ ਕੀਤੀ ਹੈ ਵੀ ਵੱਡਾ ਅਹੁਦਾ ਚਾਹੀਦਾ। ਗੱਲ ਜਦੋਂ ਸੇਵਾ ਦੀ ਹੁੰਦੀ ਹੈ, ਸਾਰੇ ਰਾਜਨੇਤਾ ਕਹਿੰਦੇ ਅਸੀਂ ਸੇਵਾ ਕਰਨੀ ਹੈ, ਰਾਜ ਨਹੀਂ ਸੇਵਾ ਕਰਨੀ ਹੈ, ਅਸੀਂ ਤਾਂ ਲੋਕ ਸੇਵਕ ਹਾਂ। ਮੈਂ ਪੁੱਛਣਾ ਚਾਹੁੰਦਾ, ਕੀ ਸੇਵਾ ਕਰਨ ਲਈ ਰਾਜਨੇਤਾ ਬਣਨਾ ਜ਼ਰੂਰੀ ਹੈ? ਵੱਡਾ ਅਹੁਦਾ ਜ਼ਰੂਰੀ ਹੈ? ਇੱਥੇ ਬਹੁਤ ਵੱਡੇ ਵੱਡੇ ਮਹਾਨ ਸੇਵਕ ਹੋਏ, ਭਾਈ ਕਨ੍ਹਈਆ ਜੀ ਤੋਂ ਵੱਡੀ ਸੇਵਾ ਕਿਹਨੇ ਕਰਨੀ ਹੈ? ਕਿਹੜਾ ਅਹੁਦਾ ਸੀ ਉਹਨਾਂ ਕੋਲ ਸਰਕਾਰ ਦੇ ਵਿੱਚ? ਭਗਤ ਪੂਰਨ ਜੀ ਦੀ ਸੇਵਾ ਪੂਰੀ ਦੁਨੀਆ ਜਾਣਦੀ ਹੈ। ਕਿਹੜਾ ਅਹੁਦਾ ਸੀ ਪਿੰਗਲਵਾੜੇ ਵਾਲੇ ਭਾਈ ਭਗਤ ਪੂਰਨ ਜੀ ਕੋਲ? ਇੱਥੇ ਹੋਰ ਕਿੰਨੇ ਲੋਕ ਸੇਵਕ ਹੋਏ ਨੇ, ਕਿਹੜੇ ਅਹੁਦੇ ਸੀ ਉਹਨਾਂ ਕੋਲ, ਕਿਹੜੀ ਸਰਕਾਰਾਂ ਸੀ ਉਹਨਾਂ ਦੀਆਂ? ਸਿਰਫ ਆਪਣੇ ਡਫੂਸ ਔਰ ਅਹੁਦੇ ਵਧਾਉਣ ਦੇ ਲਈ ਲੋਕਾਂ ਦੀ ਸੇਵਾ ਦੀਆਂ ਗੱਲਾਂ ਇਹ ਘੱਟ ਚੇਤਨ ਲੋਕਾਂ ਨੂੰ ਤਾਂ ਜੱਚ ਸਕਦੀਆਂ ਨੇ, ਪਰ ਸਮਝਦਾਰਾਂ ਨੂੰ ਨਹੀਂ। ਸੋ ਨਵਜੋਤ ਸਿੰਘ ਸਿੱਧੂ ਕ੍ਰਿਕਟਰ ਚੰਗੇ ਸੀ, ਖਿਡਾਰੀ ਵਧੀਆ ਸੀ, ਇਹ ਗੱਲ ਠੀਕ ਹੈ। ਉਹ ਕਮੇਡੀ ਸ਼ੋਅ ਦੇ ਵਿੱਚ ਹੱਸ ਵੀ ਬੜਾ ਲੈਂਦੇ ਨੇ, ਇਹ ਵੀ ਗੱਲ ਠੀਕ ਹੈ। ਪਰ ਉਹ ਇੱਕ ਚੰਗਾ ਸਮਾਜ ਦੀ ਅਗਵਾਈ ਕਰਕੇ ਇੱਥੇ ਕੋਈ ਬਹੁਤ ਵੱਡਾ ਬਦਲਾਅ ਕਰ ਦੇਣਗੇ, ਕੋਈ ਕ੍ਰਾਂਤੀ ਕਰ ਦੇਣਗੇ, ਗੋਲਡਨ ਪੰਜਾਬ ਬਣਾ ਦੇਣਗੇ, ਇਹਦੀ ਸੰਭਾਵਨਾ ਮੈਨੂੰ ਨਹੀਂ ਲੱਗਦੀ। ਮੈਂ ਜਿੰਨੀ ਕੁ ਪੋਲੀਟੀਕਲ ਸਾਇੰਸ ਪੜ੍ਹੀ ਹੈ, ਪੋਲੀਟੀਕਲ ਸਾਇੰਸ ਪੜ੍ਹਾਈ ਵੀ ਹੈ, ਪੋਲੀਟੀਕਲ ਸਾਇੰਸ ਜਿੰਨੀ ਕੁ ਰਿਸਰਚ ਤੇ ਸਮਝ ਪੜ੍ਹੀ ਹੈ, ਜਿੰਨੇ ਕੁ ਸਿਧਾਂਤ ਰਾਜਨੀਤੀ ਸ਼ਾਸਤਰ ਦਿਆਂ ਨੂੰ ਥੋੜ੍ਹਾ ਬਹੁਤ ਸਮਝਿਆ, ਤਾਂ ਮੈਨੂੰ ਨਹੀਂ ਕਦੇ ਵੀ ਲੱਗਿਆ ਵੀ ਸਿੱਧੂ ਸਾਹਿਬ ਕੋਲੇ ਕੋਈ ਰਾਜਨੀਤਿਕ ਐਸਾ ਸਿਧਾਂਤ ਜਾਂ ਐਸੀ ਕੋਈ ਜਾਦੂ ਦੀ ਰਾਜਨੀਤਿਕ ਛੜੀ ਹੈ ਜਿਹਦੇ ਨਾਲ ਉਹ ਕੁਝ ਬਦਲ ਸਕਦੇ ਨੇ। ਹਾਂ, ਉਹਨਾਂ ਦੀ ਧਰਮ ਪਤਨੀ ਨੇ ਜਿਹੜਾ ਇਹ ਬਿਆਨ ਦਿੱਤਾ, ਵੇਖੋ ਉਹਨਾਂ ਨੂੰ ਅਧਿਕਾਰ ਹੈ, ਸੁਪਨੇ ਸਾਰਿਆਂ ਦੇ ਆ। ਇੱਥੇ ਰਾਜਾ ਵੜਿੰਗ ਸਾਹਿਬ, ਉਹਨੇ ਵੀ ਕਿਹਾ ਸੀ ਵੀ ਮੈਂ ਆਪ ਮੁੱਖ ਮੰਤਰੀ ਬਣਨਾ ਚਾਹੁੰਦਾ ਜੇ ਮੈਨੂੰ ਬਣਾਇਆ ਜਾਏ। ਪ੍ਰਤਾਪ ਸਿੰਘ ਬਾਜਵਾ ਸਾਹਿਬ, ਉਹ ਵੀ ਬਣਨਾ ਚਾਹੁੰਦੇ ਆ। ਚਰਨਜੀਤ ਚੰਨੀ ਨੂੰ ਅਜੇ ਅੱਜ ਹੀ ਗਾਇਕ ਰਣਜੀਤ ਬਾਵਾ ਨੇ ਇੱਕ ਸਟੇਜ ਤੋਂ ਕਿਹਾ ਵੀ ਮਹਾਰਾਜ ਤੁਹਾਨੂੰ ਦੁਬਾਰਾ ਫਿਰ ਮੁੱਖ ਮੰਤਰੀ ਬਣਾਵੇ। ਹੈਂ, ਸੁਖਜਿੰਦਰ ਰੰਧਾਵਾ ਵੀ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਕਾਂਗਰਸ ਦੇ ਵਿੱਚ ਹੋਰ ਕਿੰਨੇ ਸਾਰੇ ਆਗੂ ਨੇ, ਲਾਜ਼ਮੀ ਜਿਹਨੂੰ ਵੀ ਬਣਾਇਆ ਜਾਏ ਬਣਨਾ ਚਾਹੁੰਦੇ ਨੇ, ਜਿਹਨੂੰ ਬਣਾਇਆ ਨਹੀਂ ਜਾਏ ਬਲਕਿ ਪੂਰਾ ਟਿੱਲ ਵਾਲਾ ਜ਼ੋਰ ਲੈ ਕੇ ਬਣਨਾ ਚਾਹੁੰਦੇ ਨੇ।
ਹੁਣ ਨਵਜੋਤ ਸਿੱਧੂ ਸਾਹਿਬ ਦੀ ਪਤਨੀ ਨੇ ਕਿਹਾ, ਕਹਿੰਦੀ ਵੀ ਉੱਪਰ ਪ੍ਰਿਯੰਕਾ ਗਾਂਧੀ ਨਾਲ ਨਵਜੋਤ ਸਿੱਧੂ ਸਾਹਿਬ ਦੀ ਬੜੀ ਅਟੈਚਮੈਂਟ ਹੈ, ਤੇ ਇਸ ਕਰਕੇ ਵੀ ਉਹ, ਅੱਛਾ, ਪ੍ਰਿਯੰਕਾ ਗਾਂਧੀ ਨਾਲ ਅਟੈਚਮੈਂਟ ਜਾਂ ਰਾਹੁਲ ਰਾਹੁਲ ਗਾਂਧੀ ਨਾਲ ਅਟੈਚਮੈਂਟ ਹੋਵੇ, ਫਿਰ ਕੀ ਬੰਦਾ ਬਹੁਤ ਵੱਡਾ ਲੋਕ ਸੇਵਕ ਬਣ ਜਾਂਦਾ ਹੈ? ਹੈ ਜਾਂ ਜਾਂ ਮੋਦੀ ਨਾਲ ਅਟੈਚਮੈਂਟ ਹੋਵੇ ਤੇ ਫਿਰ ਉਹ ਭਾਜਪਾ ਵਾਲੇ ਬਹੁਤ ਵੱਡੇ ਲੋਕ ਸੇਵਕ ਬਣ ਗਏ। ਗੱਲ ਸਮਝ ਦੀ ਹੈ, ਸਿਧਾਂਤ ਦੀ ਹੈ, ਵਿਚਾਰਧਾਰਾ ਦੀ ਤੇ ਨੀਤੀਆਂ ਦੀ ਹੈ। ਭਾਜਪਾ ਦੇ ਵਿੱਚ ਰਹੇ ਨਵਜੋਤ ਸਿੰਘ ਸਿੱਧੂ, ਉਹਨਾਂ ਦੀਆਂ ਨੀਤੀਆਂ ਨਾਲ ਇਹਨਾਂ ਦਾ ਕੋਈ ਵਿਰੋਧ ਨਹੀਂ ਸੀ, ਨੀਤੀ ਪਾਲਿਸੀ ਨਾਲ ਕੋਈ ਵਿਰੋਧ ਨਹੀਂ ਸੀ, ਨਿੱਜੀ ਪ੍ਰੋਬਲਮਾਂ ਆਈਆਂ ਤੇ ਅਲੱਗ ਹੋਏ। ਜਦੋਂ ਨਵਜੋਤ ਸਿੰਘ ਸਿੱਧੂ ਭਾਜਪਾ 'ਚ ਹੁੰਦੇ ਸੀ ਤਾਂ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਹੋਰਾਂ ਦੇ ਉੱਪਰ ਕਮੈਂਟ ਕਰਦੇ ਸੀ, ਰਾਹੁਲ ਗਾਂਧੀ ਨੂੰ ਪੱਪੂ ਕਹਿੰਦੇ ਰਹੇ ਆ, ਪੱਪੂ ਮਜ਼ਾਕ ਉਡਾਉਂਦੇ ਰਹੇ ਉਹਦਾ। ਔਰ ਫਿਰ ਭਾਜਪਾ ਛੱਡੀ ਤੇ ਇੱਧਰ ਆ ਗਏ, ਤੇ ਜਿਹੜੇ ਸ਼ੇਰ ਕਦੇ ਮੋਦੀ ਤੇ ਅਮਿਤ ਸ਼ਾਹ ਦੀ ਤਾਰੀਫ 'ਚ ਪੜ੍ਹਦੇ ਸੀ, ਉਹੀ ਸ਼ੇਰ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਲਈ ਹੋ ਗਏ, ਤੇ ਜਿਹੜੇ ਸਵਾਲ ਇਹਨਾਂ ਤੇ ਉਠਾਉਂਦੇ ਸੀ ਉਹ ਉਹਨਾਂ ਤੇ ਹੋ ਗਏ। ਨੀਤੀਆਂ ਨਾਲ ਕੋਈ ਵਿਰੋਧ ਨਹੀਂ। ਬੀਜੇਪੀ ਦੀਆਂ ਨੀਤੀਆਂ ਉਹ ਵੀ ਇਹਨਾਂ ਨੂੰ ਠੀਕ ਲੱਗਦੀਆਂ ਸੀ, ਕਾਂਗਰਸ ਦੀਆਂ ਨੀਤੀਆਂ ਉਹ ਵੀ ਠੀਕ। ਕਿਸ ਦਿਨ ਨਵਜੋਤ ਸਿੱਧੂ ਸਾਹਿਬ ਨੇ ਕਿਸੇ ਵੀ ਪਾਰਟੀ ਦੀਆਂ ਨੀਤੀਆਂ ਤੇ ਉਂਗਲ ਰੱਖੀ ਹੈ ਵੀ ਆਹ ਨੀਤੀ ਨਹੀਂ ਠੀਕ, ਆਹ ਪਾਲਿਸੀ ਨਹੀਂ ਠੀਕ, ਆਹ ਪੋਲਿਟਿਕਸ ਨਹੀਂ ਠੀਕ? ਸਿਰਫ ਉਹ ਗੁਰੂ ਤਾੜੀ ਚੱਕ ਦੇ ਗੁਰੂ ਮਾਰ ਤਾੜੀ ਆ। ਮਤਲਬ ਦੇਖੋ, ਇਹ ਗੱਲਾਂ ਲੋਕਾਂ ਨੂੰ ਅਟਰੈਕਟ ਕਰਦੀਆਂ ਨੇ, ਕਮੇਡੀ ਸ਼ੋਅ 'ਚ ਹੱਸਣਾ ਲੋਕਾਂ ਨੂੰ ਅਟਰੈਕਟ ਕਰਦਾ। ਉਹਨਾਂ ਨੇ ਛੱਕੇ ਚੌਕੇ ਵੀ ਲਾਉਂਦੇ ਰਹੇ, ਉਹ ਉਹ ਗੇਮ ਦੇ ਵਿੱਚ ਉਹਨਾਂ ਦੀ ਗੇਮ ਨੂੰ ਦੁਨੀਆ ਸਲਾਮ ਕਰਦੀ ਹੈ, ਚੰਗੀ ਗੱਲ ਹੈ। ਪਰ ਰਾਜਨੀਤੀ 'ਚ ਕੁਝ ਸਦਾ ਸਵਾਰਨ ਵਾਸਤੇ ਸਿਧਾਂਤਕ ਤੇ ਵਿਚਾਰਧਾਰਕ ਸੂਝ ਦਾ ਹੋਣਾ ਜ਼ਰੂਰੀ ਹੈ, ਜਿਹੜੀ ਕਿ ਨਵਜੋਤ ਸਿੱਧੂ ਹੋਰਾਂ ਕੋਲ ਨਹੀਂ ਹੈ। ਹੁਣ ਉਹਨਾਂ ਦੀ ਧਰਮ ਪਤਨੀ ਨੇ ਜਿਹੜਾ ਦਾਅਵਾ ਕੀਤਾ ਹੈ, ਪੰਜਾਬ ਦੇ ਲੋਕ, ਸਾਡੇ ਲੋਕ ਤਾਂ ਹਰੇਕ ਦੇ ਉੱਪਰ ਹੀ ਇੱਕ ਵਾਰ ਮੁਹਾਇਲ ਹੋ ਜਾਂਦੇ ਨੇ ਜਿਹੜਾ ਅਜੇ ਨਹੀਂ ਬਣਿਆ ਹੁੰਦਾ। ਸਾਡੇ ਲੋਕ ਕਿਸੇ ਨੂੰ ਸਿਧਾਂਤ ਤੋਂ, ਵਿਚਾਰਧਾਰਾ ਤੋਂ ਥੋੜ੍ਹਾ ਵੇਖਦੇ ਨੇ। ਸਾਡੇ ਲੋਕ ਤਾਂ ਕੈਪਟਨ ਅਮਰਿੰਦਰ ਨੂੰ ਜਦੋਂ ਬਣਾਇਆ ਸੀ, ਉਦੋਂ ਸਾਡੇ ਲੋਕ ਉਹ 'ਤੇ ਫਿਦਾ ਸੀ, ਹੂੰ ਉਹਦੇ ਚਾਰ ਭਾਸ਼ਣ ਸੁਣ ਕੇ। ਜਦੋਂ ਲਗਾਤਾਰ ਸੁਖਬੀਰ ਬਾਦਲ ਹੋਰਾਂ ਦੀ ਸਰਕਾਰ ਦੋ ਵਾਰਾਂ ਰਿਪੀਟ ਕੀਤੀ, ਉਦੋਂ ਵੀ ਸਾਡੇ ਲੋਕ ਉਹਨਾਂ ਤੇ ਫਿਦਾ ਸੀ। ਹੈਂ, ਫਿਰ ਸਾਡੇ ਲੋਕ ਭਗਵੰਤ ਮਾਨ ਸਾਹਿਬ ਤੇ ਨਹੀਂ ਫਿਦਾ ਰਹੇ, ਫੁੱਲ ਫਿਦਾ ਫਿਦਾ ਤਾਂ ਹੀ ਬਾਨਵੇਂ ਸੀਟਾਂ ਦਿੱਤੀਆਂ ਨਾ। ਹੈ ਸਾਡੇ ਲੋਕ ਵਿਚਾਰੇ ਭੋਲੇ ਨੇ, ਇਹ ਤਾਂ ਫਿਦਾ ਹੋ ਜਾਂਦੇ ਨੇ, ਤੇ ਇਹਨਾਂ ਦੀ ਇਸੇ ਇਸੇ ਚੀਜ਼ ਦਾ ਫਾਇਦਾ ਸਾਰੀਆਂ ਪਾਰਟੀਆਂ ਤੇ ਰਾਜਨੇਤਾਵਾਂ ਨੇ ਅੱਜ ਤੱਕ ਚੱਕਿਆ। ਜਿਵੇਂ ਜਿਵੇਂ ਲੋਕ ਚੇਤਨਾ ਵਧੇਗੀ, ਉਵੇਂ ਉਵੇਂ ਮੇਰੀ ਗਰੰਟੀ ਹੈ ਕਿ ਲੋਕ ਜਿਹੜੇ ਨੇ ਉਹ ਗੱਲਾਂ 'ਚ ਨਹੀਂ ਆਉਣਗੇ। ਤੁਸੀਂ ਇਹ ਸਭ ਕੁਝ ਤੇ ਕੀ ਸੋਚਦੇ ਹੋ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰੇ।